ਠੀਕ ਹੈ।
ਹੁਣ ਇਹ ਬੱਚਾ ਬੜਾ ਦਿਨੇ।
ਪਿਛਲੇ ਕੋਲ ਸਾਈਡ ਕਰਦਾ ਬਸ। ਆਜੋ, ਆਜੋ ਨਾਲ ਇੱਧਰ ਆਜੋ ਭਾਜੀ।
ਅੰਕਲ ਜੀ ਆਜੋ।
ਨਹੀਂ, ਚੱਲ ਜਾਓ, ਨਾਲ ਆਜੋ।
ਅੰਕਲ ਜੀ,
ਇੱਕ ਸਾਰੇ ਇਕੱਠੇ ਆ ਜਾਓ। ਫੋਟੋ ਕਰ ਲਈ ਨਾ?
ਇਹ ਬੇਟੀ ਮੇਰੀ ਮੈਂ ਨਾ 6 ਮਹੀਨੇ ਦੀ ਮਤਲਬ ਆਪਣੀ ਭੈਣ ਕੋਲ ਗੋਦ ਲਈ ਸੀ ਤੇ ਪਾਲਿਆ ਪੋਸਿਆ, ਪੜ੍ਹਾਇਆ, ਹਿੰਦੂ ਰਿਵਾਜ ਦੇ ਨਾਲ, ਮਤਲਬ ਰੀਤੀ ਰਿਵਾਜ ਦੇ ਨਾਲ ਇਹਦਾ ਵਿਆਹ ਕੀਤਾ। ਤੇ 3 ਤਰੀਕ ਨੂੰ ਦਸੰਬਰ ਮਹੀਨੇ ਸਾਨੂੰ ਪਤਾ ਲੱਗਿਆ ਵੀ ਇਹਦੀ ਨਾ ਮਤਲਬ ਸਹੁਰੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਗਿਆ ਜੀ। ਤੇ ਹੁਣ ਮਤਲਬ ਮਨਜੀਤ ਸੈਣੀ ਤੇ ਉਹ ਲਕਸ਼ਮੀ ਦੇਵੀ ਜੋ ਵੀ ਉਹਦੀ ਸੱਸ ਸੀ, ਉਹਦਾ ਤੇ ਅਸੀਂ ਨਾਂ ਨਹੀਂ ਲਿਖਾਇਆ ਦਾ। ਉਹ ਮਤਲਬ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ ਜੀ ਮਾਰਿਆ ਇਹਨੂੰ ਗਲਾ ਘੋਟ ਕੇ। ਪਰ ਜਿਹੜੇ ਮੇਨ ਆਰੋਪੀ ਆ ਨਾ ਜੀ ਚੰਦਨ, ਉਹਦਾ ਪੱਕਾ ਨਾਂ ਦਲਜੀਤ ਸੈਣੀ ਹੈ, ਉਹਦੀ ਘਰ ਦੀ ਨਾਂ ਪੂਨਮ, ਉਹ ਹਜੇ ਵੀ ਫਰਾਰ ਆ ਜੀ। ਮੇਨ ਤੇ ਲੜਾਈ ਝਗੜਾ ਤੇ ਉਹਦੇ ਨਾਲ ਹੀ ਸਾਰਾ, ਉਹੀ ਮਾਰਦੇ ਕੁੱਟਦੇ ਸੀ ਉਹਨੂੰ ਪਹਿਲਾਂ ਵੀ ਸ਼ੁਰੂ ਤੋਂ ਵੀ, ਤੇ ਉਹਨਾਂ ਨੇ ਹੀ ਕਤਲ ਕੀਤਾ ਜੀ। ਤੇ ਪੁਲਿਸ ਵੀ ਮਤਲਬ ਕੋਈ ਉਹਦੇ ਤੇ ਐਕਸ਼ਨ ਨਹੀਂ ਕੋਈ ਲੈ ਰਹੀ, ਉਹਨਾਂ ਬਚਾਉਣ ਦੇ ਹੱਕ 'ਚ ਹੀ ਆ ਮਤਲਬ ਵੀ।
ਤੁਸੀਂ ਐਸਐਸਪੀ ਨੂੰ ਕੀ ਕਰਨ ਆਏ ਹੋ?
ਅਸੀਂ ਐਸਐਸਪੀ ਨੂੰ ਆਏ ਆ ਵੀ ਉਹਨਾਂ ਨੂੰ ਜਿਹੜੇ ਮੇਨ ਆਰੋਪੀ ਆ, ਉਹ ਤੇ ਹਜੇ ਵੀ ਬਾਹਰ ਹੈਗੇ ਆ, ਬੇਡੋ ਮਤਲਬ ਘੁੰਮੇ ਕਰਦੇ ਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੌਕੇ ਤੇ ਉਹਨਾਂ ਨੇ ਕੋਈ ਫੋਟੋਆਂ ਲਈਆਂ, ਨਾ ਕੋਈ ਮਤਲਬ ਫਿੰਗਰਪ੍ਰਿੰਟ ਲਏ। ਅਸੀਂ ਮਤਲਬ ਕਹਿੰਦੇ ਰਹੇ, ਪਰ ਉਹਨਾਂ ਨੇ ਕੋਈ ਮਤਲਬ ਸਹੀ ਕਾਰਵਾਈ ਨਹੀਂ ਕੀਤੀ ਜੀ।
ਹੁਣ ਤੁਸੀਂ ਫੇਰ ਸ਼ਿਕਾਇਤ ਦੇਣ ਵਾਸਤੇ ਆਏ?
ਹਾਂਜੀ, ਸ਼ਿਕਾਇਤ ਦੇਣ ਆਏ ਆ ਵੀ ਸਹੀ ਕਾਰਵਾਈ ਕਰੋ ਤੇ ਉਹਨਾਂ ਨੂੰ ਮਤਲਬ ਗ੍ਰਿਫਤਾਰ ਕਰੋ, ਕਿਉਂਕਿ ਉਹ ਹੁਣ ਪ੍ਰੂਫ ਵੀ ਹੋ ਗਿਆ, 2 ਮਹੀਨੇ ਹੋ ਗਿਆ, ਦਸੰਬਰ ਮਹੀਨੇ ਤੋਂ ਲੈ ਕੇ ਹੁਣ ਫਰਵਰੀ ਮਹੀਨੇ, 2 ਮਹੀਨੇ ਹੋ ਗਿਆ, ਤੇ 2 ਮਹੀਨੇ ਤੱਕ ਹਜੇ ਤੱਕ ਗ੍ਰਿਫਤਾਰ ਹੀ ਨਹੀਂ ਹੋਏ ਉਹਦੇ ਕੋਲ ਜੀ।
ਜਿਹੜੇ ਬਿਆਨ ਦੇ ਰਹੇ ਨੇ, ਇਹ ਕੌਣ ਨੇ?
ਇਹ ਸਹੁਰਾ ਸਾਹਿਬ ਆ ਜੀ ਉਹਦੇ ਜੀ, ਕੁੜੀ ਸਾਡੇ ਦੀ ਹੈ।
ਇਹ ਦੱਸ ਵੀ ਆ?
ਹਾਂਜੀ, ਡੈਥ ਹੋਈ ਹੈ ਜੀ।
ਇਹਨਾਂ ਦੇ ਇਹ ਕੀ ਕਹਿੰਦੇ ਨੇ?
ਇਹ ਕਹਿੰਦੇ ਜੀ ਮਤਲਬ ਵੀ ਮੈਂ ਘਰ ਹੀ ਮਤਲਬ ਘਰੋਂ ਬਾਹਰ ਗਿਆ ਤੇ ਉਹਨਾਂ ਨੇ ਪਲੈਨਿੰਗ ਦੇ ਆਧਾਰ ਤੇ ਨਾ ਛੋਟੇ ਮੁੰਡੇ ਨੇ ਤੇ ਨੂੰਹ ਨੇ ਮਤਲਬ ਜੀ ਮਾਰਤਾ ਜੀ। ਮੈਂ ਬੇਦਖਲ ਕੀਤੇ ਰਹੇ, ਫਿਰ ਵੀ ਉਹ ਜ਼ਬਰਦਸਤੀ ਘਰ ਰਹਿੰਦੇ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਮੇਨ ਜਿਹੜੇ ਜਿਨ੍ਹਾਂ ਨੇ ਖੂਨ ਕੀਤਾ ਉਹਨਾਂ ਨੂੰ ਮਤਲਬ ਗ੍ਰਿਫਤਾਰ ਕੀਤਾ ਜਾਏ ਜੀ।
ਗੱਲਬਾਤ ਸਰ ਇਦਾਂ ਹੋਈ ਹੈ ਵੀ ਜਦੋਂ ਦਾ ਨਿੱਕਾ ਮੁੰਡਾ ਵਿਆਹਿਆ ਦਾ ਨਾ, ਛੋਟਾ, ਆਉਣ ਤੋਂ ਰੱਖ ਕੇ ਨਾ ਪਹਿਲਾਂ ਕੋਈ ਕਲੇਸ਼ ਨਹੀਂ ਹੋਇਆ ਸਾਡੇ 2-2.5 ਸਾਲ ਦਾ। ਜਦੋਂ ਦਾ ਛੋਟਾ ਮੁੰਡਾ ਵਿਆਹਿਆ ਦਾ ਨਾ, ਆਉਣ ਤੋਂ ਉਹਦੇ ਘਰ ਵਾਲੀ ਅਵਾਰਾ ਇੱਕ ਜਨਾਨੀ ਲੈ ਆਇਆ ਦਾ। ਉਹ ਲਿਆਉਣ ਦੇ ਬਾਵਜੂਦ ਜੋ ਆਣਾ ਉਹਨੂੰ ਕਲੇਸ਼ ਪੈਣਾ ਹੀ ਪੈਣਾ। ਆਣ ਕੇ ਉਹਨੂੰ ਲੜਨਾ ਘੁਲਣਾ ਉਹਦੇ ਨਾਲ, ਕਦੀ ਰਸੋਈ 'ਚ ਵੜਨਾ, ਰਸੋਈ 'ਚੋਂ ਆਣ ਕੇ ਬਾਹਰ ਆਉਣਾ, ਮੈਨੂੰ ਵੀ ਦਹਿਸ਼ਤ ਪਾਣੀ ਹੁਣ। ਅਸੀਂ ਵੀ ਡਰਦੇ ਡਰਦੇ ਉਹ ਟਾਈਮ ਕੱਢਿਆ।
ਤੁਹਾਡੀ ਨੂੰਹ ਨੇ?
ਹਾਂਜੀ, ਨਹੀਂ ਨਹੀਂ, ਛੋਟੀ ਨੇ।
ਛੋਟੀ ਨੂੰਹ ਨੇ?
ਹਾਂ, ਵੱਡੀ ਨੇ ਨਹੀਂ, ਛੋਟੀ ਨੇ। ਜਿਹੜੇ ਦਹਿਸ਼ਤ ਪਾਣੀ ਹੈ ਤੇ ਡਰਨਾ ਸੀ, ਘਰਦਿਆਂ ਨੇ ਵੀ ਡਰਨਾ ਬਹੁਤ ਜ਼ਿਆਦਾ, ਵੱਡੇ ਮੁੰਡੇ ਨੇ ਬੇਟੇ ਨੇ ਵੀ ਡਰਨਾ, ਉਹਨੂੰ ਦਹਿਸ਼ਤ ਪਾਣੀ ਆ। ਤੇ ਉਹਦੀ ਕਾਰਵਾਈ ਬਦਲਾ ਬਹੁਤਾ ਹੀ ਚਾਲ ਖਰਾਬ ਹੈ, ਕੰਮ ਸਾਰਾ ਉਹਦਾ ਹੀ ਹੈ ਜੋ ਵੀ ਕੀਤਾ ਉਹਨੇ।
ਆਹ ਜਿਹੜੀ ਕੁੜੀ ਹੈ?
ਇਹ ਕੁੜੀ ਦੀ ਮੌਤ, ਮੈਂ ਉਹਦੇ ਘਰ ਨਹੀਂ ਹੈਗਾ ਜਿਸ ਤਰ੍ਹਾਂ ਗੱਲਬਾਤ ਹੋਈ ਹੈ, ਮੈਂ ਬਾਹਰ ਹੀ ਪੈਲੀ 'ਚ। ਇਹਨਾਂ ਪਹਿਲਾਂ ਹੀ ਪਲਾਨ ਬਣਾਇਆ ਦਾ ਸੀਗਾ, ਦਲਜੀਤ ਸੈਣੀ ਤੇ ਪੂਨਮ ਹੈਗੀ ਦੋਨੇ। ਬੇਦਖਲ ਕੀਤਾ ਦਾ, ਬੇਦਖਲ ਕੀਤੋਂ ਬਗੈਰ ਵੀ ਇਹ ਘਰ ਨੂੰ ਆਈ ਜਾਂਦਾ। ਤਿੰਨ ਵਾਰੀ ਇਹਨਾਂ 112 ਨੰਬਰ ਤੇ ਪੁਲਿਸ ਮੰਗਾਈ ਹੈ, ਪੁਲਿਸ ਵਾਲਿਆਂ ਅੰਦਰ ਵਾੜਤਾ। ਇਹ ਦੋਸ਼ੀ ਇਹਨਾਂ ਨੇ ਮਾਰਿਆ ਹੈ। ਦੋਸ਼ੀ ਹੈਗੇ, ਮਾਰਿਆ ਹੀ ਇਹਨਾਂ ਨੇ ਤੇ ਸ਼ੱਕ ਹੈ।
ਇਹ ਕੁੜੀ ਤੁਹਾਡੀ ਕੀ ਲੱਗਦੀ ਹੈ?
ਨੂੰਹ ਸਾਡੀ।
ਵੱਡੀ?
ਹਾਂਜੀ ਹਾਂਜੀ। ਇਹਨਾਂ ਲੜਦੇ ਵੀ ਰਹੇ ਨਾ, ਪਿਛਲੇ ਸਾਲ ਵੀ ਲੜੇ, ਮੈਂ ਕਈ ਵਾਰੀ ਦੇਖਿਆ, ਡਰਦੇ ਅਸੀਂ ਪਿੱਛੇ ਹੋਏ ਨਾ। ਉਹ ਜਿਉਂ ਆਈ ਆ ਨਾ 2 ਤੋਂ 2.5 ਸਾਲ ਤੋਂ ਕਲੇਸ਼ ਘਰ ਰਿਹਾ ਹੀ ਰਿਹਾ ਆ, ਕਲੇਸ਼ ਹਟਿਆ ਨਹੀਂ।
ਪੁਲਿਸ ਨੇ ਹੁਣ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ?
ਪੁਲਿਸ ਨੂੰ ਸਾਡੇ ਘਰ ਦੇ ਹੈਗੇ ਨਾ ਵਿਜੇ ਲਕਸ਼ਮੀ, ਵੱਡਾ ਬੇਟਾ ਹਾਂਜੀ, ਦੋਵਾਂ ਨੂੰ ਕਾਰਵਾਈ ਕੀਤੀ ਹੈ ਉਹਨਾਂ ਨੇ।
ਤੁਸੀਂ ਕੀ ਚਾਹੁੰਦੇ ਹੋ?
ਕੁਲਜੀਤ ਸੈਣੀ, ਪੂਨਮ ਸੈਣੀ।
ਉਹ ਤੁਹਾਡੇ ਕੀ ਲੱਗਦੇ ਆ?
ਉਹ ਬੇਟੇ ਨੇ ਵਿਆਹ ਕੀਤਾ ਦਾ। ਮਤਲਬ ਪਠਾਨਕੋਟ ਜਾ ਕੇ ਪੁੱਛੋ ਉਹਨਾਂ, ਮਤਲਬ ਆਵਾਰਾ ਜਨਾਨੀ ਲੈਂਦੀ ਦੀ ਹੈ। ਤਿੰਨਾਂ ਬੱਚਿਆਂ ਦੀ ਮਾਂ ਆ, 22 ਸਾਲ ਦੀ ਕੁੜੀ, 19 ਸਾਲ ਦੀ ਕੁੜੀ, 12 13 ਸਾਲ ਦਾ ਮੁੰਡਾ।
ਮਤਲਬ ਤੁਹਾਡੀ ਘਰ ਵਾਲੀ ਦੋਸ਼ੀ ਨਹੀਂ ਹੈਗੀ ਇਸ ਲਈ?
ਘਰ ਵਾਲੀ ਦੋਸ਼ੀ ਕੋਈ ਨਹੀਂ ਹੈਗੀ। ਇਹ ਘਰ ਉਹਦਾ, ਉਹ ਦੋਨੇ ਦੋਸ਼ੀ ਨੇ, ਦੋਨਾਂ ਨੇ ਕੀਤਾ ਇਹ ਕ੍ਰਾਈਮ ਜੋ ਕੀਤਾ ਹੈ। ਇਹਦਾ ਕਾਰਨ ਇਹ ਹੈਗਾ, ਤਿੰਨ ਬੱਚੇ ਛੱਡ ਕੇ ਆਈ ਦੀ ਆ, ਇੱਕ ਕਲੇਮ ਉੱਥੇ ਵੀ ਕੀਤਾ ਦਾ ਹੈਗਾ। ਮੇਰੇ ਨਾਲ ਚਲੋ, ਮੈਂ ਤੁਹਾਨੂੰ ਦਿਖਾਣਾ ਉੱਥੇ ਸਾਰੀ ਸਟੋਰੀ।